ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਇੱਕ ਤਾਂ ਆ ਗਈ ਬਾਈ ਕੋਲੇ ਵਹਿੜ ਬਈ ਤਾਜੀ ਸੂਈ, ਤੇ ਇੱਕ ਆ ਗਈ ਅਫਸਰ ਵੱਛੀ, ਤੇ ਇੱਕ ਆ ਗਈ ਕੱਟੀ। ਜਿਹੜੀ ਵੀਡੀਓ ਬਣਾਈ ਹੈ ਪਿੰਡ ਬਾਈ ਦਾ ਮੂਨ, ਜ਼ਿਲ੍ਹਾ ਨੂੰ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਪੈਂਦੀ ਹੈ?
ਤਹਿਸੀਲ ਬਰਨਾਲੇ ਪੈਂਦੀ ਹੈ ਵੀਰੇ, ਹਾਂ।
ਨੇੜੇ ਦੇ ਪਿੰਡ ਆਪਾਂ ਨੂੰ।
ਛੋਟਾ ਛੀਨੀਵਾਲ, ਵੱਡਾ ਛੀਨੀਵਾਲ, ਗਹਿਲਾਂ ਤੇ ਮਹਿਲ ਕਲਾਂ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
9569855819।
ਠੀਕ ਹੈ।
ਹਾਂਜੀ।
ਕਿਹੜਾ ਸੂਆ ਸੂਈ ਆ ਵਹਿੜ ਆਹ ਪਹਿਲੇ ਨੰਬਰ?
ਇਹ ਦੂਜਾ ਸੂਆ ਸੂਈ ਆ ਵੀਰੇ। 13 ਤੇ 14 ਕਿਲੋ ਦੁੱਧ ਆ। ਮੰਨ ਕੇ ਚੱਲ ਕੋਈ 20 ਦਿਨਾਂ ਦੀ ਮੰਨ ਲਿਓ, ਕੋਈ ਮਹੀਨੇ ਦੀ ਮੰਨ ਲਿਓ, ਸੂਈ ਵੀ ਆਪਾਂ ਲੈ ਕੇ ਜਾਂਦੀ ਆ।
ਠੀਕ ਹੈ।
ਹਾਂ ਹਾਂ ਹਾਂ, ਬੱਚਾ ਨਾਲ ਆ।
ਚੋਣ ਚਵਾ ਕਿਸ ਤਰ੍ਹਾਂ ਦਾ?
ਬਿਲਕੁਲ ਠੰਡਾ ਚੋਣ ਚਵਾਣਾ, ਠੰਡਾ ਦੁੱਧ ਜਨੀ ਵਧੀਆ 13-14 ਲੀਟਰ ਹੈਗਾ ਗਾ, ਬਿਲਕੁਲ ਠੰਡੀ ਚਵਾਈ ਆ ਪੂਰੀ।
ਠੀਕ ਹੈ ਬਾਈ।
ਹਾਂ, ਕੋਈ ਲੱਤ ਨਹੀਂ ਛੱਡਣੀ, ਚਾਹੇ ਜਵਾਕ ਚੋਈ ਜਾਣ।
ਗੁਲਾਬੀ ਥਣ ਬਹੁਤ ਠੀਕ ਹੈ ਬਾਈ।
ਧਾਰ ਬਹੁਤ ਪੋਲੀ ਰੂੰ ਵਰਗੀ ਆ। ਹਾਂ।
ਤੇ ਮੁੱਲ ਇਹਦਾ ਲੈਣ ਦੇਣ 46,000?
ਹਾਂ, ਮੁੱਲ 46,000 ਵੀਰੇ।
ਠੀਕ ਹੈ, 46,000 ਰੁਪਏ ਬਾਈ ਕਹਿੰਦਾ ਮੁੱਲ ਆ, ਬਾਕੀ ਮਾਣ ਤਾਣ ਕਰ ਦਿਆਂਗੇ।
ਕਰ ਦਾਂਗੇ, ਹਾਂ।
2 ਨੰਬਰ ਤੇ ਕਿਹੜਾ, ਕਿੰਨੀ ਕੁ ਉਮਰ ਦਾ ਬੱਚਾ ਆ ਗਿਆ?
ਇਹ 12 ਮਹੀਨਿਆਂ ਦਾ ਬੱਚਾ ਵੀਰੇ। ਦੰਦੋਂ ਬਿਲਕੁਲ ਕੱਚੀ ਖੀਰੀ ਆ, ਦੰਦ ਵੱਡੀ ਵੀਡੀਓ ਚ ਆਪਾਂ ਦਿਖਾਈ ਦਿੱਤੇ ਆ।
ਸਹੀ ਗੱਲ ਆ ਬਾਈ।
ਹਾਂ, ਫਾਰਮ ਚੋਂ ਆਪਣੀ ਲਈ ਵੀ, ਆਪਾਂ ਖੋਲ ਕੇ ਗੇੜਾ ਇਹਨੂੰ ਤਾਂ ਨਹੀਂ ਦਵਾਇਆ।
ਥੋੜਾ ਜਿਹਾ
ਵੀ ਇਹ ਧਲਿਆਰੇ ਧੁਰੇ ਦੀ ਹੋਰ ਮੰਨਦੀ ਆ, ਭਾਈ ਦੀ ਹੋਰ ਪਾਸੇ ਨੂੰ।
ਝੋਲੀ ਚੈੱਕ ਕਰਾ ਦੀ।
ਹਾਂ ਹਾਂ, ਝੋਲੀ ਝਾਲੀ ਲੈ।
ਝੋਲੀ ਝਾਲੀ ਇੱਕ ਨੰਬਰ, ਪੂਰੀ ਪਿੱਠੀ ਦੇ ਥਣ। ਬਹੁਤ ਸੋਹਣਾ, ਗੱਭਣਾਂ ਵਰਗੀ ਝੋਲੀ ਹੋਣ।
ਮੈਂ ਕਿਹਾ ਹਾਂ।
ਮੁੱਲ ਇਹਦਾ ਬਾਈ ਕਹਿੰਦਾ 20, 18 ਦੀ ਦੇ।
18 ਦੀ ਦੇ ਦਾਂਗੇ।
ਕਿਉਂਕਿ ਬੱਚਾ ਬਾਈ ਪਲਿਆ ਹੀ ਪਿਆ।
ਪਲਿਆ ਬਹੁਤ ਪਿਆ ਗਾ। ਹਾਂ, ਇਹਦਾ ਟੀਕੇ ਤੇ ਤਾਂ ਯਾਰ ਅੱਜ ਕਾਬ ਵਾਲਾ ਜਮਾ ਇਹ।
ਸਹੀ ਗੱਲ ਆ।
ਹਾਂ।
3 ਨੰਬਰ ਤੇ ਜਾਓਗੇ।
ਇਹ ਮੰਨ ਕੇ ਚੱਲ ਸਾਲ ਦੀ ਆ, ਇਹ ਆਪਾਂ 14 ਚੋਂ ਮਾਣ ਤਾਣ ਵਧੀਆ ਕਰ ਦਾਂਗੇ।
14 ਚੋਂ ਮਾਣ।
ਜੈਡ ਬਲੈਕ ਕੱਟੀ ਆ ਬਿਲਕੁਲ ਜਮਾ।
ਬਲੈਕ ਪੂਸ, ਝੋਲੀ ਝਾਲੀ ਵੀ ਇੱਕ ਨੰਬਰ।
ਥਣ ਚਾਰ ਹੀ ਹੋਣਗੇ ਦੋਨਾਂ ਦੇ, ਚਾਰ ਚਾਰ ਹੀ।
ਠੀਕ ਹੈ ਬਾਈ।
ਹਾਂ, ਕਿਸੇ ਦੇ ਫੁੱਟ ਸੰਗ ਨਹੀਂ ਹੈਗਾ ਜਮੀ। ਹਾਂ।